ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਜੀ ਧੰਨਵਾਦ।
ਲਓ ਜੀ, ਫਿਰ ਅਪਡੇਟ ਕੀ ਖਬਰਾਂ ਨੇ ਜੀ?
ਭੁਪਿੰਦਰ, ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਕਰਦੇ ਹਾਂ ਜੋ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ 23 ਜਾਨਾਂ ਚਲੇ ਗਈਆਂ, 23 ਮੌਤਾਂ ਹੋਈਆਂ ਨੇ। 23 ਮੌਤਾਂ ਕਿਸ ਕਰਕੇ ਹੋਈਆਂ? ਜ਼ਹਿਰੀਲੀ ਸ਼ਰਾਬ ਕਰਕੇ ਹੋਈਆਂ। ਦੇਖੋ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਏ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਕਿਹਾ ਜਾ ਰਿਹਾ ਹੈ ਕਿ 30-31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ। ਦੂਜੇ ਪਾਸੇ ਸ਼ਰਾਬ ਜਿਹੜੀ ਆਪ ਬਣਾਈ ਜਾਂਦੀ ਹੈ, ਜਿਹੜੇ ਕੁਝ ਜਿਹੜੇ ਅਜਿਹੇ ਲੋਕ ਨੇ ਆਪਣੇ ਫਾਇਦੇ ਦੀ ਖਾਤਰ, ਮੁਨਾਫੇ ਦੀ ਖਾਤਰ ਖੁਦ ਹੀ ਜਿਹੜੀ ਦੇਸੀ ਸ਼ਰਾਬ ਕੱਢਦੇ ਨੇ ਤੇ ਵੇਚਦੇ ਨੇ, ਤੇ ਉਹ ਸ਼ਰਾਬ ਪੀ ਕੇ 23 ਲੋਕਾਂ ਦੀ ਜਾਨ ਚਲੀ ਗਈ। ਬਹੁਤ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀਗੇ ਤੇ ਭੱਠੇ ਦੇ ਉੱਤੇ ਕੰਮ ਕਰਦੇ ਸੀ। ਕਿਸੇ ਦੇ 2 ਬੱਚੇ ਨੇ, ਕਿਸੇ ਦੇ 4 ਨੇ, ਪਿਤਾ ਦਾ ਸਾਇਆ ਉੱਠ ਗਿਆ, ਇੱਕ ਘਰ ਦੇ ਵਿੱਚੋਂ ਤਾਂ 2 ਅਰਥੀਆਂ ਉੱਠੀਆਂ ਨੇ। ਮਤਲਬ ਤੁਸੀਂ ਦੇਖੋ ਤਰਾਸਦੀ, ਪਹਿਲੀ ਵਾਰ ਨਹੀਂ ਹੋਇਆ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ 2020 ਦੇ ਵਿੱਚ, ਉਦੋਂ 120 ਦੇ ਕਰੀਬ ਲੋਕਾਂ ਦੀ ਜਾਨ ਇਸ ਜ਼ਹਿਰੀਲੀ ਸ਼ਰਾਬ ਦੇ ਕਾਰਨ ਤਰਨਤਾਰਨ ਦੇ ਵਿੱਚ ਚਲੇ ਗਈ ਸੀ। ਤੇ ਹਾਲ ਹੀ ਦੇ ਵਿੱਚ ਜਦੋਂ ਹੁਣ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹਦੇ ਵਿੱਚ ਤਾਂ ਦੂਜੀ ਘਟਨਾ ਹੈ। ਇਸ ਤੋਂ ਪਹਿਲਾਂ ਦਿੜਬਾ ਦੇ ਵਿੱਚ, ਸੰਗਰੂਰ ਦੇ ਵਿੱਚ ਪਿਛਲੇ ਸਾਲ ਅਗਸਤ 2024 ਦੇ ਵਿੱਚ 20 ਦੇ ਕਰੀਬ ਜਾਨਾਂ ਚਲੇ ਗਈਆਂ ਸੀਗੀਆਂ। ਤੇ ਕੋਈ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਨਸ਼ਾ ਤੋਂ ਜੜ੍ਹ ਤੋਂ ਖਤਮ ਕਰ ਦੇਣਾ, ਤੇ ਜੇ ਸ਼ਰਾਬ ਨਹੀਂ ਰੋਕੀ ਜਾ ਸਕਦੀ ਜਿਹੜੀ ਸਿੱਧੇ ਤੌਰ ਤੇ ਪਤਾ ਲੱਗਦਾ ਹੈ ਕਿ ਭੱਠੀਆਂ ਨੇ, ਭੱਠੀਆਂ ਚੱਲਦੀਆਂ ਨੇ, ਇੰਨਾ ਐਕਸਾਈਜ਼ ਵਿਭਾਗ ਹੈ, ਇੰਨਾ ਪੁਲਿਸ ਹੈ, ਇੰਨਾ ਤੁਹਾਡੇ ਕੋਲ ਖੁਫੀਆ ਤੰਤਰ ਹੈ, ਕੀ ਪਤਾ ਨਹੀਂ ਹੁੰਦਾ ਹੈਗਾ ਪੁਲਿਸ ਸਟੇਸ਼ਨ ਜਿਹੜਾ ਹੁੰਦਾ ਹੈ ਕਿ ਉਹਦੇ SHO ਨੂੰ, ਉਹਦੇ DSP ਨੂੰ ਕਿ ਸਾਡੇ ਇਲਾਕੇ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਕੌਣ ਸ਼ਰਾਬ ਦੀ ਤਸਕਰੀ ਕਰ ਰਿਹਾ ਹੈ, ਕਿਹੜਾ ਨਸ਼ੇ ਦੀ ਤਸਕਰੀ ਕਰ ਰਿਹਾ ਹੈ। ਸੋ ਇਸ ਦੇ ਵਿੱਚ ਹੁਣ 23 ਮੌਤਾਂ ਹੋ ਗਈਆਂ ਤੇ ਉਸ ਤੋਂ ਬਾਅਦ CM ਮਾਨ ਉੱਥੇ ਪਹੁੰਚਦੇ ਨੇ ਤੇ ਪਰਿਵਾਰਾਂ ਨੂੰ ਕਹਿੰਦੇ ਨੇ ਕਿ 10-10 ਲੱਖ ਰੁਪਇਆ ਅਸੀਂ ਦੇਵਾਂਗੇ। ਉਹ ਤੇਰੇ ਗਰੀਬ ਪਰਿਵਾਰ ਨੇ, ਉਹਨਾਂ ਨੂੰ ਕਿਹਾ ਕਿ ਤੁਹਾਡੇ ਅਸੀਂ ਜੀਆਂ ਨੂੰ ਸਰਕਾਰੀ ਇੱਕ ਇੱਕ ਜੀਅ ਨੂੰ ਨੌਕਰੀ ਦੇ ਦਾਂਗੇ। ਪਰ ਤੁਸੀਂ ਦੇਖੋ ਕਿ ਜ਼ਿੰਮੇਵਾਰ ਕੌਣ ਹੈ, ਗੁਨਾਹਗਾਰ ਕੌਣ ਹੈ, ਕੌਣ ਹੈ ਇਸ ਦੇ ਪਿੱਛੇ? ਹੁਣ ਤਾਂ ਕੋਈ ਅਕਾਲੀ ਦਲ ਦੀ ਸਰਕਾਰ ਨਹੀਂ, ਨਾ ਹੁਣ ਕਾਂਗਰਸ ਦੀ ਸਰਕਾਰ ਹੈ, ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਫਿਰ ਕਿਸ ਦੀ ਸ਼ਹਿ ਤੇ ਜਿਹੜੀ ਦੇਸੀ ਸ਼ਰਾਬ ਹੈ, ਲਾਹਣ ਹੈ, ਇਹ ਵਿਕ ਰਹੀ ਸੀ? ਕਿ ਦਰਅਸਲ ਹੈ ਕੀ, ਕਿਉਂਕਿ ਜਿਹੜੀ ਸਰਕਾਰ ਠੇਕੇ ਚਲਾਉਂਦੀ ਹੈ ਸ਼ਰਾਬ ਦੇ, ਉਹ ਬਹੁਤ ਮਹਿੰਗੀ ਕਰ ਦਿੱਤੀ ਗਈ ਹੈ ਸ਼ਰਾਬ। ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਕਿਤੇ ਕਈ ਵਾਰ ਸਸਤੀ ਸ਼ਰਾਬ ਕਿਤੋਂ ਮਿਲ ਜਾਂਦੀ ਹੈ। ਹਾਲਾਂਕਿ ਅਸੀਂ ਕੋਈ ਨਸ਼ੇ ਦੇ ਹਾਮੀ ਨਹੀਂ, ਪਰ ਕਿਉਂਕਿ ਸਮਾਜ ਦਾ ਇਹ ਵੀ ਇੱਕ ਹਿੱਸਾ ਹੈ ਤੇ ਬਹੁਤ ਸਾਰੇ ਲੋਕ ਇਸ ਦਾ ਸੇਵਨ ਵੀ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਸਵੇਰ ਦੇ ਥੱਕੇ ਟੁੱਟੇ ਹਾਂ ਤੇ ਘੱਟ ਪੈਸਿਆਂ ਦੀ ਜਿੱਥੋਂ ਸਸਤੀ ਮਿਲ ਜਾਵੇ ਉਹ ਲੈਂਦੇ ਨੇ, ਤੇ ਉਸੇ ਕਰਕੇ ਉਹਦੇ ਵਿੱਚ ਮਿਥੇਨੋਲ ਦੀ ਵਰਤੋਂ ਕੀਤੀ ਜਾਂਦੀ ਹੈ ਕਈ ਵਾਰੀ, ਤੇ ਮਿਥੇਨੋਲ ਦੀ ਜਿਹੜੀ ਮਿਕਦਾਰ ਹੈ ਕਿਤੇ ਵੱਧ ਜਾਵੇ ਉਹ ਬਹੁਤ ਨੁਕਸਾਨ ਕਰ ਦਿੰਦੀ ਹੈ। ਤੇ ਇਸੇ ਕਰਕੇ ਜਿੰਨੇ ਲੋਕਾਂ ਨੇ ਉਸ ਦਿਨ ਸ਼ਰਾਬ ਪੀਤੀ ਉਹਨਾਂ ਦੀ ਸਭ ਦੀ ਜਾਨ ਚਲੀ ਗਈ, 23 ਲੋਕਾਂ ਦੀ ਜਾਨ ਚਲੀ ਗਈ ਹੈ। ਤੁਸੀਂ ਦੇਖੋ ਕਿ ਇੰਨਾ ਤਾਂ ਜੰਗ ਦੇ ਵਿੱਚ ਨਹੀਂ ਜਾਨਾਂ ਗਈਆਂ, ਜਿਹੜਾ ਹੁਣ ਭਾਰਤ ਪਾਕਿਸਤਾਨ ਵਿਚਾਲੇ ਇੰਨਾ ਤਣਾਅ ਸੀਗਾ, ਇੰਨੇ ਇੱਕ ਦੂਜੇ ਤੇ ਅਟੈਕ ਕੀਤੇ ਗਏ, ਇੰਨੇ ਹਮਲੇ ਹੋਏ, ਉਸ ਦੇ ਵਿੱਚ ਵੀ ਜੇਕਰ ਪੰਜਾਬ ਤੋਂ ਤੁਸੀਂ ਦੇਖੋ ਕਿ ਇੱਕ ਔਰਤ ਦੀ ਜਾਨ ਗਈ ਹੈ ਫਿਰੋਜ਼ਪੁਰ ਦੇ ਵਿੱਚ। ਪਰ ਇਹ ਤਾਂ ਭਾਰਤ ਪਾਕਿਸਤਾਨ ਦੇ ਜਿਹੜੇ ਜੰਗ ਵਰਗੇ ਹਾਲਾਤ ਆ ਉਹਨਾਂ ਨਾਲੋਂ ਵੀ ਵੱਡੀ ਗੱਲ ਹੋ ਗਈ ਕਿ 23 ਮੌਤਾਂ ਹੋ ਗਈਆਂ, ਪਰ ਅਸਰ ਕਿਸੇ ਤੇ ਨਹੀਂ। ਹੁਣ ਤੱਕ ਪੁਲਿਸ ਕਹਿ ਰਹੀ ਹੈ ਕਿ ਅਸੀਂ ਜੀ 16 ਬੰਦੇ ਗ੍ਰਿਫਤਾਰ ਕਰ ਲਏ। ਬਈ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਹੈਗਾ ਉਹ ਬੰਦੇ ਕੌਣ ਨੇ ਜਿਹੜੇ ਪਹਿਲਾਂ ਹੀ ਸਪਲਾਈ ਕਰਦੇ ਸੀ, ਕਿ ਪਤਾ ਨਹੀਂ ਹੁੰਦਾ ਪੁਲਿਸ ਨੂੰ? ਸੋ ਇਹ ਸਭ ਕੁਝ ਜਿਹੜਾ ਇਹ ਬੁਲਡੋਜ਼ਰ ਨਾਲ ਘਰ ਢਾਹ ਦੇਣੇ, ਨਸ਼ਾ ਤਸਕਰ ਤੇ ਕਾਰਵਾਈ ਕਰ ਦੇਣੀ, ਮਹਿਜ਼ ਐਡੇ ਐਡੇ ਇਸ਼ਤਿਹਾਰ ਦੇ ਦੇਣੇ, ਦਿਖਾਵੇ, ਜਿਹੜੀ ਦਿਖਾਵੇਬਾਜ਼ੀ ਆ ਉਹ ਬਹੁਤ ਜ਼ਿਆਦਾ ਹੈ। ਤੇ ਹੁਣ ਕਹਿ ਦੇਣਾ ਸਾਨੂੰ ਅਸੀਂ ਪਤਾ ਏ ਕਿਹੜੇ ਵੱਡੇ ਲੀਡਰ ਹੈ, ਕਿਹੜੀ ਸ਼ਹਿ ਹੈ, ਵੀ ਤੁਹਾਡੀ ਸਰਕਾਰ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਉਸ ਤੋਂ ਪਹਿਲਾਂ ਰੋਕੋ ਟ੍ਰੈਜਡੀ ਤੋਂ। ਟ੍ਰੈਜਡੀ ਹੋਣ ਤੋਂ ਬਾਅਦ ਤਾਂ ਹੁਣ ਤੁਸੀਂ ਸੱਪ ਨਿਕਲ ਗਿਆ ਲਕੀਰ ਕੁੱਟੀ ਜਾਓ, ਜਿਨ੍ਹਾਂ ਦੇ 23 ਜ਼ਿੰਦਗੀਆਂ ਚਲੇ ਗਈਆਂ, ਤੇ ਸਰਕਾਰ ਦਾ ਕੰਮ ਕੀ ਹੁੰਦਾ?
ਜੀ
ਸੋ ਇਹ ਬਹੁਤ ਵੱਡੀ ਤਰਾਸਦੀ ਹੈ ਪੰਜਾਬ ਦੀ ਕਿ ਇਹ ਬਹੁਤ ਵੱਡੇ ਪੱਧਰ ਤੇ ਚੱਲਦਾ ਕੰਮ, ਜਿਹੜੇ ਜਿੱਥੇ ਜਿੱਥੇ ਦਰਅਸਲ ਦਰਿਆ ਨੇ, ਚਾਹੇ ਉਹ ਫਿਰੋਜ਼ਪੁਰ ਇਲਾਕਾ ਏ, ਚਾਹੇ ਉਹ ਇੱਧਰ ਤਰਨ ਤਾਰਨ ਵਾਲਾ ਏਰੀਆ ਏ, ਦਰਿਆਵਾਂ ਦੇ ਨਾਲ ਨਾਲ ਲੋਕ ਸ਼ਰਾਬ ਕੱਢਦੇ ਨੇ ਤੇ ਉਹਦੇ ਵਿੱਚ ਬਹੁਤ ਸਾਰੇ ਲੋਕ ਇਨਵੋਲਵ ਹੁੰਦੇ ਨੇ, ਕਿਉਂਕਿ ਇਹ ਨੈਕਸਸ ਹੈ ਜਿਹੜਾ ਪੈਸੇ ਕਮਾਉਣ ਦੇ ਲਈ, ਮੁਨਾਫਾ ਕਮਾਉਣ ਦੇ ਲਈ, ਕਿਉਂਕਿ ਮਾੜਾ ਬੰਦਾ ਤਾਂ ਇਹ ਕੰਮ ਕਰ ਹੀ ਨਹੀਂ ਸਕਦਾ। ਜਿਹੜੇ ਧਨਾਢ ਨੇ, ਜਿਹੜੇ ਪੈਸਾ ਕਮਾਉਂਦੇ ਨੇ ਤੇ ਸਰਕਾਰ ਨਾਲ ਮਿਲ ਕੇ, ਰਾਜਨੀਤਿਕ ਨੇਤਾਵਾਂ ਨਾਲ ਮਿਲ ਕੇ, ਪੁਲਿਸ ਨਾਲ ਮਿਲ ਕੇ ਕਿਵੇਂ ਸਾਰਾ ਨੈਕਸਸ ਚੱਲਦਾ। ਈਵਨ ਕਿ ਜਿਹੜੇ ਅੰਮ੍ਰਿਤਸਰ ਤੋਂ ਸਾਂਸਦ ਨੇ ਗੁਰਜੀਤ ਔਜਲਾ, ਉਹ ਤਾਂ ਸਾਫ਼ ਤੌਰ ਤੇ ਨਾਮ ਲੈ ਗਏ। ਉਹ ਕਹਿੰਦੇ ਸਾਡੀ ਸਰਕਾਰ ਵੀ ਸੀ ਕਾਂਗਰਸ ਦੀ, ਉਦੋਂ ਵੀ ਇਹੀ ਕੁਝ ਹੋਇਆ। ਉਦੋਂ ਕਹਿੰਦਾ ਕਿਸੇ ਨੂੰ ਰਾਜਾ ਵੜਿੰਗ ਨੇ ਬਚਾ ਲਿਆ, ਕਿਸੇ ਨੂੰ ਸੁਖਜਿੰਦਰ ਰੰਧਾਵਾ ਨੇ, ਕਿਸੇ ਨੂੰ ਜਾਖੜ ਨੇ, ਕਿਸੇ ਨੂੰ ਕਿਸੇ ਨੇ। ਤੇ ਇਹ ਜਿਹੜੇ ਅਜਿਹੇ ਲੋਕ ਹੁੰਦੇ ਨੇ, ਕਿਉਂਕਿ ਪੁਸ਼ਤ ਪਨਾਹੀ ਤਾਂ ਹੁੰਦੀ ਹੈ ਹਮੇਸ਼ਾ ਹੀ ਸਰਕਾਰਾਂ ਦੇ ਵਿੱਚ ਇਹਨਾਂ ਦੀ, ਤੇ ਪੁਸ਼ਤ ਪਨਾਹੀ ਜਦੋਂ ਹੁੰਦੀ ਹੈ ਫਿਰ ਅਜਿਹੇ ਲੋਕ ਜਿਹੜੇ ਨੇ ਇਸੇ ਤਰ੍ਹਾਂ ਆਪਣਾ ਕਾਰੋਬਾਰ ਚਲਾਉਂਦੇ ਰਹਿੰਦੇ ਨੇ। ਤੇ ਇਹ ਬਹੁਤ ਵੱਡਾ ਸਵਾਲ ਹੈਗਾ ਏ ਕਿ ਕਿਵੇਂ ਜਿਹੜੀ ਸ਼ਰਾਬ, ਜ਼ਹਿਰੀਲੀ ਸ਼ਰਾਬ ਨੇ 23 ਲੋਕਾਂ ਦੀ ਜਾਨ ਲੈ ਲਈ।
ਜੀ ਜੀ
ਦੂਜੇ ਪਾਸੇ ਇਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਅੱਜ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ 52,000 ਨੌਕਰੀਆਂ ਦੇ ਦਿੱਤੀਆਂ, ਅਸੀਂ ਪੰਜਾਬ ਨੂੰ ਵਿਕਾਸ ਦੇ ਰਾਹ ਤੇ ਪਾਤਾ, ਅਸੀਂ ਰੰਗਲਾ ਪੰਜਾਬ ਬਣਾਤਾ। ਕੀ ਐਵੇਂ ਬਣੂਗਾ ਰੰਗਲਾ ਪੰਜਾਬ? ਸਵਾਲ ਹੈ ਭੁਪਿੰਦਰ।
ਜੀ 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 ਸਵਾਲ ਖੜਾ ਹੁੰਦਾ ਹੈ ਔਰ ਜਿਹੜਾ ਹਰਜਾਨਾ ਦੇ ਦੇਣਾ। ਇੱਕ ਪਾਸੇ ਇੱਕ ਫਾਇਰ ਬ੍ਰਿਗੇਡ ਵਾਲਾ ਲੜਕਾ ਸੀਗਾ ਜਿਹੜਾ, ਤੇ ਉਹ ਅੱਗ ਬੁਝਾਉਣ ਗਿਆ ਸੀ, ਝੁਲਸ ਗਿਆ, ਫਿਰ 2 ਦਿਨ ਬਾਅਦ ਕਹਿੰਦੇ ਹਸਪੀਟਲ ਦੇ ਵਿੱਚ ਦਮ ਤੋੜ ਗਿਆ ਤੇ ਉਹਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਗਈ ਜੀ।
ਜੀ ਬਿਲਕੁਲ ਭੁਪਿੰਦਰ, ਦੋ ਤਿੰਨ ਖਬਰਾਂ ਸਾਹਮਣੇ ਆਈਆਂ। ਇੱਕ ਤਾਂ ਦੇਖੋ ਜਿਹੜੀ ਔਰਤ ਤੇ ਡਰੋਨ ਅਟੈਕ ਹੋਇਆ, ਉਹ ਭਾਰਤ ਪਾਕਿਸਤਾਨ ਜੰਗ ਵਿਚਾਲੇ ਦੀ ਜਾਨ ਗਵਾਉਣੀ ਪਈ ਹੈ। ਉਹਦੇ ਪਰਿਵਾਰ ਨੂੰ ਜਿਹੜਾ ਇਹ ਮੁਆਵਜ਼ਾ ਉਹ 5 ਲੱਖ ਕਿਹਾ ਗਿਆ ਕਿ ਤੁਹਾਡੇ ਪਰਿਵਾਰ ਨੂੰ ਅਸੀਂ 5 ਲੱਖ ਮੁਆਵਜ਼ਾ ਦੇਵਾਂਗੇ। ਇੱਕ ਬੱਚੇ ਜਿਹੜੇ ਸਮਾਣਾ ਤੋਂ ਅਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ 7-8 ਬੱਚੇ ਸੀਗੇ ਜਿਨ੍ਹਾਂ ਦੇ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਸੀ, ਉਹਨਾਂ ਦੇ ਪਰਿਵਾਰਾਂ ਨੂੰ 2-2 ਲੱਖ ਦਿੱਤੇ ਗਏ।
ਜੀ
ਤੇ ਜਿਹੜੇ ਸ਼ਰਾਬ ਨਾਲ ਮਰੇ ਉਹਨਾਂ ਦੇ ਪਰਿਵਾਰਾਂ ਨੂੰ 10-10 ਲੱਖ ਦਿੱਤੇ ਗਏ। ਤੇ ਜਿਹੜਾ ਮੁੰਡਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕਿਵੇਂ ਫਾਇਰ ਬ੍ਰਿਗੇਡ ਦੇ ਵਿੱਚ, ਦੇਖੋ ਉਹਨੇ ਆਪਣੀ ਜਾਨ ਦੀ ਬਾਜ਼ੀ ਲਾਤੀ।
ਜੀ
ਤੇ ਉਸ ਦੇ ਪਰਿਵਾਰ ਦੀ ਬਾਂਹ ਨਹੀਂ ਫੜੀ ਗਈ। ਇਹ ਤਾਂ ਹੁਣ ਸਰਕਾਰ ਨੂੰ ਦੇਖਣਾ ਕਿ ਅਸੀਂ ਕਿਵੇਂ ਕੰਪਨਸੇਸ਼ਨ ਦੇਣਾ। ਹਾਲਾਂਕਿ ਦੇਖੋ ਕੰਪਨਸੇਸ਼ਨ ਦੇ ਨਾਲ ਬੰਦੇ ਤਾਂ ਵਾਪਸ ਨਹੀਂ ਆਉਂਦੇ ਹੈਗੇ, ਪਰ ਫਿਰ ਵੀ ਇੱਕ ਹੁੰਦਾ ਹੈ ਕਿ ਚਲੋ ਜ਼ਖਮਾਂ ਤੇ ਮਰਹਮ ਦੀ ਗੱਲ ਹੁੰਦੀ ਆ ਕਿ ਮੱਲਮ ਤਾਂ ਲੱਗ ਜਾਵੇ ਥੋੜਾ ਜਿਹਾ ਤਾਂ ਉਹਨਾਂ ਦਾ ਦੁੱਖ ਘੱਟ ਜਾਵੇ ਕਿ ਅੱਗੇ ਜਿਹੜੀ ਜ਼ਿੰਦਗੀ ਆ ਉਹਨਾਂ ਦੀ ਇੰਨੀ ਔਖੀ, ਉਹ ਤਾਂ ਕੁਝ ਨਾ ਕੁਝ ਸੌਖੀ ਹੋ ਜਾਵੇ।
ਜੀ ਜੀ ਜੀ। ਜੀ ਜੀ
ਤਾਂ ਇਹ ਸਰਕਾਰ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ। ਇੱਥੇ ਤੁਸੀਂ ਦੇਖੋ ਕਿ ਇਹਨਾਂ ਦੇ ਆਪਣੇ ਵਿਧਾਇਕ ਨੇ ਰਮਨ ਅਰੋੜਾ, ਜਲੰਧਰ ਸੈਂਟਰਲ ਤੋਂ ਵਿਧਾਇਕ ਨੇ, ਉਹ ਸਿਕਿਉਰਿਟੀ ਲਈ ਫਿਰਦੇ ਸੀਗੇ, ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ। ਹੁਣ ਉਹ ਕਹਿੰਦੇ ਨੇ ਕਿ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਦੇ ਵਿਧਾਇਕ ਹੋਵੇ, ਉਹਦੀ ਸਿਕਿਉਰਿਟੀ ਵਾਪਸ ਲਈ ਗਈ। ਹੁਣ ਇਹਦੇ ਪਿੱਛੇ ਵੀ ਕੀ ਸਵਾਲ ਨੇ? ਇਸ ਤੋਂ ਬਿਨਾਂ ਖਬਰ ਇਹ ਵੀ ਆ ਰਹੀ ਹੈ ਕਿ ਜਿਹੜੇ ਮੋਹਾਲੀ ਦੇ SSP ਸੀਗੇ ਉਹ ਬਦਲ ਦਿੱਤੇ ਗਏ। ਉਹਦੇ ਪਿੱਛੇ ਵੀ ਹਾਲਾਂਕਿ ਅਸੀਂ ਅਧਿਕਾਰਿਤ ਤੌਰ ਤੇ ਤਾਂ ਨਹੀਂ ਕਹਿ ਸਕਦੇ, ਕਿਹਾ ਇਹੀ ਜਾ ਰਿਹਾ ਕਿ ਪ੍ਰਤਾਪ ਬਾਜਵਾ ਤੇ ਪ੍ਰੋਪਰ ਐਕਸ਼ਨ ਨਹੀਂ ਲਿਆ ਗਿਆ, ਇਸ ਕਰਕੇ ਬਦਲੀਆਂ ਕਰ ਦਿੱਤੀਆਂ ਗਈਆਂ। ਤਾਂ ਸਰਕਾਰਾਂ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਹੈ। ਤੇ ਇਹ ਜਿਹੜੀ ਇਸ ਵੇਲੇ ਸਰਕਾਰ ਹੈ, ਹਾਲਾਂਕਿ ਹੁਣ ਤਾਂ 1.5-2 ਸਾਲ ਦਾ ਸਮਾਂ ਜਿਹੜਾ ਇਹ ਰਹਿ ਗਿਆ, 2 ਸਾਲ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ, ਤੇ ਯੁੱਧ ਨਸ਼ੇ ਵਿਰੁੱਧ ਦੀ ਜਦੋਂ ਗੱਲ ਹੁੰਦੀ ਹੈ ਫਿਰ ਕੀ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੀ ਸਰਕਾਰ?
ਜੀ। ਜੀ।
ਜੇ ਸ਼ਰਾਬ ਨੂੰ ਨਸ਼ਾ ਮੰਨਦੀ ਹੈ ਫਿਰ ਕੀ ਜਿਹੜੇ ਜਾਨਾਂ ਗਈਆਂ ਨੇ ਉਹਨਾਂ ਤੇ ਕਹੀ ਜੀ ਕਿਹੋ ਜਿਹੀ ਕਾਰਵਾਈ ਹੋਊਗੀ? ਉਹ ਰੁਕੀ ਕਿਉਂ ਨਹੀਂ? ਕੀ ਪਤਾ ਨਹੀਂ ਸੀਗਾ ਪਹਿਲਾਂ ਵੀ ਉੱਥੇ ਨਸ਼ਾ ਵਿਕ ਰਿਹਾ? ਇਹ ਤਾਂ ਵੱਡੇ ਸਵਾਲ ਨੇ ਭੁਪਿੰਦਰ।
ਜੀ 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 ਜੀ। ਕੋਈ ਹੋਰ ਅਪਡੇਟ ਆਪਾਂ ਸਾਂਝੀ ਕਰਨੀ ਹੋਵੇ ਕਿਸੇ? ਜੀ
ਭੁਪਿੰਦਰ, ਇੱਕ ਦੇਖੋ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਸੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਏਅਰ ਬੇਸ ਪਹੁੰਚੇ ਆਦਮਪੁਰ, ਤੇ ਉੱਥੇ ਉਹਨਾਂ ਨੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ ਹੌਸਲਾ ਵਧਾਇਆ। ਤੇ ਖਾਸ ਕਰ ਪ੍ਰਧਾਨ ਮੰਤਰੀ ਇਹ ਸਮਝਦੇ ਨੇ ਜਾਂ ਉਹਨਾਂ ਦੀ ਰਣਨੀਤੀ ਵੀ ਹੁੰਦੀ ਹੈ ਕਿ ਦੇਖੋ ਪੰਜਾਬ ਦੇ ਵਿੱਚ ਆਏ ਜਦੋਂ ਹੁਣ ਜੰਗ ਤੋਂ ਬਾਅਦ ਜਾਂ ਕਹਿ ਲਈਏ ਜੰਗ ਦੇ ਹਾਲਾਤਾਂ ਤੋਂ ਬਾਅਦ ਪੰਜਾਬ ਆਏ ਸਿੱਧਾ, ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਕਥਨ ਵੀ ਉਹਨਾਂ ਨੇ ਪੜ੍ਹਿਆ ਜਿਸ ਦੇ ਵਿੱਚ 1.25 ਲੱਖ ਸੇ ਇੱਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਸ਼ਬਦ ਵੀ ਉਹ ਮਤਲਬ ਬੋਲਦੇ ਨਜ਼ਰ ਆਏ ਮੋਦੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿਤੇ ਨਾ ਕਿਤੇ ਅਜਿਹੇ ਲਾਹਾ ਵੀ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਜਾਬ, ਕਿਉਂਕਿ BJP ਦੇ ਵਿੱਚ ਬਹੁਤ ਸਾਰੇ ਪੰਜਾਬੀ ਹੁਣ ਸ਼ਾਮਲ ਹੋ ਰਹੇ ਨੇ।
ਜੀ ਜੀ
BJP ਚਾਹੁੰਦੀ ਹੈ ਕਿ 2027 ਦੇ ਵਿੱਚ ਕਿਵੇਂ ਨਾ ਕਿਵੇਂ ਪੰਜਾਬ ਵਾਲੇ ਪਾਸੇ ਜਾਇਆ ਜਾਵੇ।
ਜੀ
ਹਾਲਾਂਕਿ MP ਦੀਆਂ ਵੋਟਾਂ ਦੇ ਵਿੱਚ ਜਿੱਤ ਤਾਂ ਨਹੀਂ ਮਿਲੀ, ਪਰ 18% ਵੋਟਾਂ ਜ਼ਰੂਰ ਮਿਲੀਆਂ। ਤਾਂ ਇਹਦੇ ਨਾਲ ਇੱਕ ਹੋਰ ਖਬਰ ਜਿਹੜੀ ਚਰਚਾ ਦੇ ਵਿੱਚ ਹੈ, ਮੱਧ ਪ੍ਰਦੇਸ਼ ਤੋਂ ਇੱਕ BJP ਦੇ ਜਿਹੜੇ ਮੰਤਰੀ ਨੇ, ਬੇਲਗਾਮ ਮੰਤਰੀ ਕਿਹਾ ਜਾ ਸਕਦਾ ਕਿ ਕਿਵੇਂ ਇਹਨਾਂ ਦੇ ਜਿਹੜੇ ਮਨ ਦੇ ਵਿੱਚ ਨਫ਼ਰਤ ਹੈ, ਇੱਕ ਜਿਹੜੀ ਸੋਫੀਆ ਕੁਰੈਸ਼ੀ ਹੈ ਕਰਨਲ ਨੇ, ਉਹਨਾਂ ਦੇ ਬਾਰੇ ਅਪਸ਼ਬਦ ਉਹਨਾਂ ਦੇ ਵੱਲੋਂ ਬੋਲੇ ਗਏ ਨੇ। ਹਾਲਾਂਕਿ ਹੁਣ ਮਾਫੀ ਵੀ ਮੰਗ ਲਈ ਹੈ ਵਿਜੇ ਸ਼ਾਹ ਨੇ, BJP ਨੇਤਾ ਨੇ ਮੱਧ ਪ੍ਰਦੇਸ਼ ਦੇ ਨਾਲ। ਕਰਨਲ ਸੋਫੀਆ ਕੁਰੈਸ਼ੀ ਜਿਨ੍ਹਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਉਹਨਾਂ ਨੂੰ ਕਿਹਾ ਕਿ ਅਸੀਂ ਬਦਲਾ ਲਿਆ ਏ, ਅਸੀਂ ਇੱਕ ਜਿਹੜੇ ਮੁਸਲਿਮ ਜਿਹੜੀ ਲੜਕੀ ਆ ਉਹ ਤੋਂ ਹੀ ਬਦਲਾ ਲਿਆ। ਕਈ ਅਪਸ਼ਬਦ ਉਹਨਾਂ ਦੇ ਵੱਲੋਂ ਬੋਲੇ ਗਏ, ਅਸੀਂ ਸ਼ੇਅਰ ਨਹੀਂ ਕਰ ਸਕਦੇ, ਜ਼ਿਕਰ ਨਹੀਂ ਕਰ ਸਕਦੇ ਉਸ ਗੱਲ ਦਾ।
ਜੀ
ਜਦੋਂ ਵਿਰੋਧਤਾ ਹੋਈ ਹੁਣ ਉਸ ਤੋਂ ਬਾਅਦ ਮਾਫੀ ਮੰਗ ਰਹੇ ਨੇ। ਹਾਲਾਂਕਿ ਅਦਾਲਤ ਦੇ ਵੱਲੋਂ ਕਿਹਾ ਗਿਆ ਕਿ FIR ਦਰਜ ਕੀਤੀ। ਪਰ ਹਮੇਸ਼ਾ ਹੀ ਦੇਖੋ ਤੁਸੀਂ ਜੇ ਕੋਈ ਕਿਸੇ ਫੌਜ ਦਾ ਕੋਈ ਕਰਨਲ ਹੈ, ਕੋਈ ਜਨਰਲ ਹੈ, ਕੋਈ ਕਿਸੇ ਅਹੁਦੇ ਤੇ ਹੈ, ਤਾਂ ਤੁਸੀਂ ਉਹਨੂੰ ਧਰਮ ਨਾਲ ਜੋੜ ਕੇ ਥੋੜ੍ਹਾ ਦੇਖ ਸਕਦੇ ਹੋ, ਉਹ ਤਾਂ ਭਾਰਤੀ ਹੈ। ਜਦੋਂ ਤੁਸੀਂ ਰਾਸ਼ਟਰਵਾਦ ਦੀ ਇੰਨੀ ਗੱਲ ਕਰਦੇ ਹੋ, ਤੁਸੀਂ ਧਰਮ ਦੇ ਨਾਂ ਤੇ ਕਿਵੇਂ ਦੇਖ ਸਕਦੇ ਹੋ ਕਿ ਜੀ ਇਹ ਮੁਸਲਮਾਨ ਹੈ, ਇਹ ਹਿੰਦੂ ਹੈ, ਇਹ ਸਿੱਖ ਹੈ? ਉਹ ਤਾਂ ਇੱਕ ਆਫੀਸਰ ਹੈ। ਤੇ ਹੁਣ ਠੀਕ ਹੈ ਉਹਨਾਂ ਦਾ ਧਰਮ ਜਾਤ ਕੋਈ ਵੀ ਹੋ ਸਕਦਾ ਹੈ, ਪਰ ਤੁਸੀਂ ਕਹਿਣਾ ਕਿ ਅਸੀਂ ਮੁਸਲਮਾਨਾਂ ਤੋਂ ਬਦਲਾ ਲੈ ਲਿਆ, ਅਸੀਂ ਮੁਸਲਮਾਨ ਲੜਕੀ ਭੇਜੀ, ਅਜਿਹਾ ਕਹਿਣਾ ਨਫ਼ਰਤ ਫੈਲਾਉਂਦਾ ਤੇ ਬੇਲਗਾਮ ਮੰਤਰੀ ਕਹਿ ਸਕਦੇ ਹਾਂ ਅਜਿਹਾ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਬਹੁਤ ਬਹੁਤ ਧੰਨਵਾਦ ਜੀ।